ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਇਹ ਵੀਡੀਓ ਜਿਹੜੀ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ ਅੱਜ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੜੀ ਵਧੀਆ ਸੇਵਾ ਸੱਚੇ ਪਾਤਸ਼ਾਹ ਨੇ ਆਪ ਹੀ ਖਿਆਲ ਦੇ ਕੇ ਸੰਗਤ ਤੋਂ ਲਈ ਹੈ, ਨਗਰ ਤੋਂ ਲਈ ਹੈ, ਕਿਉਂਕਿ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਅਸੀਂ ਜੋ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਉਹਨਾਂ ਦੀਆਂ ਜਿਲਦਾਂ ਜਿਹੜੀਆਂ ਖਰਾਬ ਹੋ ਜਾਂਦੀਆਂ ਸਮਾਂ ਪੈ ਕੇ। ਕੁਛ ਅੰਗ ਜਿਹੜੇ ਹੁੰਦੇ ਆ, ਪਹਿਲੇ ਵਾਲੇ ਅੰਗ ਮਹਾਰਾਜ ਦੇ ਜਾਂ ਅਖੀਰ ਵਾਲੇ ਅੰਗ, ਉਹ ਖਰਾਬ ਹੋ ਜਾਂਦੇ ਆ। ਮਤਲਬ ਵਿੱਚ ਕਈ ਵਾਰੀ ਅੰਗ ਕੋਈ ਮੁੜ ਜਾਂਦਾ ਤੇ ਮੁੜਨ ਕਰਕੇ ਤੇ ਉਹ ਹੌਲੀ ਹੌਲੀ ਉਹ ਪ੍ਰੈਸ ਹੋ ਕੇ ਤੇ ਉੱਥੋਂ ਫੱਟੜ ਹੋ ਜਾਂਦਾ। ਤੇ ਉਹ ਜਿਲਦਾਂ ਦੀ ਤੇ ਅੰਗਾਂ ਦੀ ਸੇਵਾ ਸੱਚੇ ਪਾਤਸ਼ਾਹ ਨੇ, ਮਹਾਰਾਜ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ, ਸੇਵਾ ਲਈ ਹੈ ਨਗਰ ਤੋਂ। ਤੇ ਉਹ ਅਸੀਂ ਤੁਹਾਨੂੰ ਸਾਰੀ ਵੀਡੀਓ ਵਿੱਚ ਆਪਾਂ ਸਾਰੇ ਦੇਖਦੇ ਹਾਂ ਤੇ ਇਹ ਬਹੁਤ ਵੱਡੀ ਸੇਵਾ, ਕਈ ਵਾਰੀ ਸੇਵਾ ਤੋਂ ਵਾਂਝੇ ਰਹਿ ਜਾਂਦੇ ਆ। ਆਓ ਦੇਖੀਏ ਆਪਾਂ ਸਾਰੀ ਉਹ ਵੀਡੀਓ।
ਹਾਂਜੀ, ਆਹ ਦੇਖੋ ਕਿਵੇਂ ਠੀਕ ਹੋ ਰਿਹਾ ਅੰਗ। ਇੱਥੋਂ ਅੰਗ ਮੁੜਿਆ ਹੋਇਆ ਸੀ, ਇਹਦੇ ਉੱਤੇ ਟੇਪ ਲਾ ਦਿੱਤੀ ਗਈ ਹੈ। ਇਹ ਥੋੜ੍ਹੀ ਜਿਹੀ ਦੇਖੋ, ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਦਾ ਭਾਰ ਆ ਕੇ ਇਹ ਅੰਗ ਦੇ ਵਿੱਚ ਵਲ ਪੈ ਗਿਆ ਸੀ ਤੇ ਇੱਥੋਂ ਇਹਨੇ ਪਾਟ ਜਾਣਾ ਸੀਗਾ, ਫੱਟੜ ਹੋ ਜਾਣਾ ਸੀਗਾ। ਜਿਵੇਂ ਕੰਨੀ ਤੇ ਇੱਥੋਂ ਵੀ ਖਰਾਬ ਸੀਗਾ। ਇਹ ਜ਼ਿਆਦਾ ਭਾਰ ਨਾਲ ਇੱਕ ਪਾਸੇ ਜਦੋਂ ਨਹੀਂ ਅਸੀਂ ਸਾਂਭ ਸੰਭਾਲ ਕਰਦੇ, ਉਦੋਂ ਖਰਾਬ ਹੋ ਜਾਂਦਾ ਹੈ। ਆਹ ਦੇਖੋ, ਆਹ ਜਿਲਦਾਂ ਦੇਖੋ ਕਿੰਨੀਆਂ ਖਰਾਬ ਹੈ, ਬਿਲਕੁਲ ਗੱਤਾ ਭੁਰ ਰਿਹਾ ਸਾਈਡਾਂ ਤੋਂ। ਤੇ ਆ ਇਹਨੂੰ ਲੋਕ ਬੋਲਦੇ ਆ ਸਾਧ ਸੰਗਤ ਜੀ। ਇਹ ਕੱਪੜਾ ਹੈ, ਇਹ ਕੱਪੜੇ ਦੇ ਲੋਕ ਲਾ ਦਿੱਤੇ ਗਏ ਆ, ਸਿੰਘ ਸਾਹਿਬ ਲਾ ਰਹੇ ਆ। ਇੱਕ ਲੋਕ ਇੱਥੇ ਲੱਗ ਗਿਆ, ਇੱਕ ਆ ਵਿਚਾਲੇ ਲੋਕ ਲੱਗ ਗਿਆ। ਤੇ ਇਦਾਂ ਇਹਦੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜਿਲਦ ਦੇ ਨਾਲ ਵਾਲਾ ਇਹ ਗੱਤਾ ਹੈ, ਇਹ ਅੰਗ ਹੈ, ਇਹਨੂੰ ਅੰਗ ਨਹੀਂ ਕਹਿ ਸਕਦੇ ਆਪਾਂ ਵੀ, ਨਾਲ ਸਪੋਰਟ ਵਾਸਤੇ ਗੱਤਾ ਦਿੱਤਾ ਹੁੰਦਾ, ਮੋਟਾ ਗੱਤਾ ਲਾਇਆ ਹੁੰਦਾ ਹੈ। ਹੁਣ ਇੱਕ ਲੋਕ ਇਹ ਵਿਚਾਲੇ ਲੱਗ ਗਿਆ, ਇੱਕ ਲੋਕ ਅੱਗੇ ਲੱਗ ਗਿਆ ਇੱਦੋਂ। ਹੁਣ ਇੱਕ ਲੋਕ ਅੱਗੇ ਲੱਗ ਜਾਣਾ ਬਿਲਕੁਲ ਜਮਾਂ ਸਿਰੇ ਤੇ, ਤੇ ਇਸ ਤਰ੍ਹਾਂ ਇਹਦੀ ਲਾਈਫ ਜਿਹੜੀ ਵੱਧ ਜਾਣੀ। ਤੇ ਆਪਾਂ ਨਾਲ ਨਾਲ ਦੇਖ ਰਹੇ ਹਾਂ ਜੋ ਬੜੀ ਵੱਡੀ ਮਹਾਨ ਸੇਵਾ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਨਾਲ ਨਾਲ ਆਪਾਂ ਦੇਖਦੇ ਰਹਿਣਾ, ਨਾਲ ਨਾਲ ਹੀ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਰਹਿਣਾ।
ਤੇ ਇਸ ਪੇਜ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੁੰਨੇ ਆ। ਨਿਰੋਲ ਗੁਰਬਾਣੀ ਦੀ ਵਿਚਾਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਉਹੀ ਕਥਾ ਵਿਚਾਰ ਕੀਤੀ ਜਾਂਦੀ ਹੈ। ਤਾਂਹੀਓਂ ਆਪਾਂ ਇਹ ਚੈਨਲ ਦਾ ਨਾਂ ਲਿਖਿਆ ਰੱਖਿਆ ਹੋਇਆ ਗੁਰੂ ਦੇ ਸਿੱਖ ਕੌਣ। ਹਾਂ, ਅੱਗੇ ਦੇਖੋ, ਲੋਕ ਹੋ ਗਿਆ ਇੱਕ ਪਾਸਾ, ਹੁਣ ਅਗਲੇ ਪਾਸੇ ਉਸੇ ਤਰ੍ਹਾਂ ਹੀ ਉਵੇਂ ਲੋਕ ਫਿਰ ਲਾਏ ਜਾ ਰਹੇ ਆ, ਕਿਉਂਕਿ ਕਾਫੀ ਖਰਾਬ ਸੀ ਜਿਲਦਾਂ ਮਹਾਰਾਜ ਦੇ ਸਰੂਪ ਦੀਆਂ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੜੀ ਸੇਵਾ ਲਈ ਹੈ ਸਾਰੇ ਨਗਰ ਧੂਲਕੋਟ ਤੋਂ ਹੀ, ਕਿਉਂਕਿ ਜੋ ਵੀ ਇਹ ਭੇਟਾ ਦਿੱਤੀ ਗਈ ਹੈ ਇਹ ਸਿੰਘ ਨੂੰ, ਉਹ ਗੁਰੂ ਦੀ ਗੋਲਕ ਚੋਂ ਜਾਂ ਨਗਰ ਦੀਆਂ ਸੰਗਤਾਂ ਤੋਂ। ਤੇ ਗੁਰੂ ਪਿਆਰ ਵਾਲਿਓ, ਇੱਦਾਂ ਦੀਆਂ ਜਿਹੜੀਆਂ ਸੇਵਾ ਇਹ ਬਹੁਤ ਘੱਟ ਸਾਡੇ ਹਿੱਸੇ ਆਉਂਦੀਆਂ, ਤੇ ਭਾਗਾਂ ਵਾਲੇ ਹਾਂ ਅਸੀਂ ਜੇ ਮਹਾਰਾਜ ਨੇ ਇਸ ਤਰ੍ਹਾਂ ਸਾਨੂੰ ਫੁਰਨੇ ਦਿੱਤੇ ਆ ਤੇ ਇਸ ਤਰ੍ਹਾਂ ਦੀ ਸੇਵਾ ਮਹਾਰਾਜ ਕਰਾ ਰਿਹਾ ਤੇ ਬੜੀ ਮਿਹਨਤ ਕਰ ਰਹੇ ਆ ਸਿੰਘ ਜੋ ਜਿਲਦਾਂ ਬੰਨ੍ਹਣ ਦਾ ਕੰਮ ਕਰਦੇ ਆ। ਹਾਂ ਦੇਖੋ, ਆ ਸਾਰਾ ਜਿਹੜਾ ਸਪੋਰਟ ਵਾਲਾ ਜਿਹੜਾ ਨਾਲ ਦਿੱਤਾ ਹੋਇਆ ਅੰਗ ਦੇ ਨਾਲ ਸਪੋਰਟ ਹੈ ਜਿਹੜੇ ਗੱਤੇ ਦੀ, ਇਹ ਵੀ ਮਹਾਰਾਜ ਦਾ। ਇਸ ਤਰ੍ਹਾਂ ਦੇਖੋ ਜੀ, ਜਦੋਂ ਕੰਨੀ ਦੇ ਉੱਪਰ ਇਹ ਸੇਵਾ ਹੋ ਗਈ ਤੇ ਇਹਦੀ ਲਾਈਫ ਵੱਧ ਗਈ। ਸਾਧ ਸੰਗਤ ਜੀ, ਬੜਾ ਸੋਹਣਾ ਬਣ ਜਾਣਾ ਅੱਗੇ ਜਾ ਕੇ ਆਪਾਂ ਦੇਖਾਂਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਦਾਂ ਕਰਕੇ ਸੇਵਾ ਹੋ ਰਹੀ ਹੈ। ਆਹ ਦੇਖੋ ਦੂਸਰਾ ਪਾਸਾ ਉਹ ਵੀ। ਹੁਣ ਅੱਗੇ ਜੋ ਬਾਹਰੀ ਜਿਹੜਾ ਰੂਪ ਥੋੜ੍ਹਾ ਜਿਹਾ ਖਰਾਬ ਹੋਇਆ ਮਹਾਰਾਜ ਦੇ ਸਰੂਪ ਦਾ, ਉਹ ਬਾਹਰੀ ਰੂਪ ਦੀ ਜਿਹੜੀ ਉਹ ਸੇਵਾ ਹੋ ਰਹੀ ਹੈ। ਤੇ ਇਸ ਤਰ੍ਹਾਂ ਉੱਪਰ ਲਾ ਕੇ, ਕਿਉਂਕਿ ਇੱਥੋਂ ਜ਼ਿਆਦਾ ਬਾਹਰਲੇ ਬਾਹਰੀ ਜਿਹੜਾ ਹੈਗਾ ਇੱਥੋਂ ਜ਼ਿਆਦਾ ਖਰਾਬ ਹੁੰਦਾ ਥੱਲੇ ਵਾਲੇ ਪਾਸਿਓਂ। ਹਾਂ, ਇੱਥੇ ਆ ਕੱਪੜਾ ਇਹਦੇ ਉੱਤੇ ਲੱਗ ਗਿਆ ਤੇ ਇਹ ਹੁਣ ਬੜੇ ਹੀ ਵਧੀਆ ਤਰੀਕੇ ਨਾਲ ਤੁਸੀਂ ਦੇਖਿਓ ਸਿੰਘ ਨੇ ਸਾਈਡਾਂ ਤੋਂ ਕੱਟ ਲੈਣਾ ਥੋੜ੍ਹਾ ਥੋੜ੍ਹਾ, ਇਹਨੂੰ ਕੱਟ ਕੇ ਤੇ ਹਾਂ ਬਹੁਤ ਹੀ ਵਧੀਆ ਤਰੀਕੇ ਨਾਲ ਬੜੀ ਸੁਚੱਜੇ ਢੰਗ ਨਾਲ ਸੇਵਾ ਕੀਤੀ ਹੈ। ਆਹ ਦੇਖੋ, ਇਹ ਅੰਦਰ ਇੱਥੋਂ ਜਿਹੜਾ ਇਹ ਜ਼ਿਆਦਾ ਖਰਾਬ ਹੁੰਦਾ ਹੈ। ਆਹ ਦੇਖੋ ਕਿੱਡਾ ਸੋਹਣਾ ਬਣ ਗਿਆ। ਆਹ ਦੇਖੋ, ਆਹ ਆਹ ਕੰਨੀ 'ਤੇ ਲੱਗ ਗਿਆ ਨਾ, ਬਿਲਕੁਲ ਬਹੁਤ ਸੋਹਣੀ ਚੀਜ਼ ਬਣ ਰਹੀ ਹੈ।
ਜੋ ਜਿਲਦਾਂ ਦਾ ਕੰਮ ਹੋ ਰਿਹਾ ਗੁਰੂ ਘਰ ਦੇ ਵਿੱਚ, ਗੁਰੂ ਪਾਤਸ਼ਾਹ ਬਖਸ਼ਿਸ਼ਾਂ ਕਰ ਰਿਹਾ, ਸੇਵਾ ਲੈ ਰਹੇ ਆ ਆਪ ਹੀ। ਤਾਂ ਦੇਖੋ ਸਾਧ ਸੰਗਤ ਜੀ, ਇੱਦਾਂ ਦੀ ਮਜ਼ਬੂਤੀ ਬਣ ਰਹੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਲਦ ਦੀ। ਸ਼ਬਦ ਗੁਰੂ ਆ ਸਾਡੇ, ਤੇ ਸ਼ਬਦ ਗੁਰੂ ਨੂੰ ਸੰਭਾਲ ਕੇ ਰੱਖਣਾ ਇਹ ਪ੍ਰਬੰਧਕਾਂ ਦਾ ਕੰਮ ਹੈ। ਪ੍ਰਬੰਧਕਾਂ ਤੋਂ ਸੇਵਾ ਲੈ ਰਿਹਾ ਪਾਤਸ਼ਾਹ। ਅੱਗੇ ਜਿਹੜੀ ਇਹ ਕੱਪੜਾ ਉੱਪਰ ਲੱਗਣਾ ਜਿਲਦ ਦੇ ਉੱਪਰ, ਤੇ ਇਹਦੇ ਨਾਲ ਮਹਾਰਾਜ ਦੀ ਹੋਰ ਬਹੁਤ ਸੋਹਣੀ ਸਜਾਵਟ ਬਣ ਜਾਣੀ ਹੈ। ਆ ਦੇਖਾਂਗੇ ਆਪਾਂ ਜਿਸ ਤਰ੍ਹਾਂ ਭਾਈ ਸਾਹਿਬ ਕਰ ਰਹੇ ਆ ਬੜੇ ਹੀ ਵਧੀਆ ਤਰੀਕੇ ਨਾਲ, ਬਹੁਤ ਵਧੀਆ। ਆ ਦੇਖੋ ਇਸ ਤਰ੍ਹਾਂ ਇਹਨੂੰ ਜੋ ਆਪ ਦਾ ਹੀ ਤਿਆਰ ਕੀਤਾ ਹੋਇਆ ਹੈ ਮਿਸ਼ਰਣ ਬਣਾ ਕੇ ਵਿੱਚ, ਇਹਦੇ ਵਿੱਚ ਸਿੰਘ ਸਾਹਿਬ ਕਹਿੰਦੇ ਸੀ ਇਹਦੇ ਵਿੱਚ ਇਸ ਤਰ੍ਹਾਂ ਹੀ ਚੀਜ਼ਾਂ ਪਾਈਆਂ ਜਿਹੜੀਆਂ ਮੱਖੀ, ਮੱਛਰ, ਕੋਈ ਟਿੱਡੀ ਉਹ ਇਹਨੂੰ ਕੱਟਦੀ ਨਹੀਂ, ਅਤੇ ਨਹੀਂ ਤਾਂ ਉਹ ਵੀ ਆ ਕੇ ਅੰਗਾਂ ਦਾ ਨੁਕਸਾਨ ਕਰ ਦਿੰਦੀ ਹੈ। ਆਹ ਦੇਖੋ ਨਾਲ ਨਾਲ ਸੇਵਾ ਬੜੇ ਵਧੀਆ ਤਰੀਕੇ ਨਾਲ। ਆ ਉੱਪਰ ਮਹਾਰਾਜ ਦੇ ਬਾਹਰੀ ਜਿਲਦ ਦੇ ਉੱਪਰ ਆ ਬੜਾ ਇਹ ਕੱਪੜਾ ਆ ਗਿਆ, ਅਤੇ ਇੱਦਾਂ ਬਹੁਤ ਹੀ ਸੋਹਣੀ ਦਿੱਖ ਆਪਾਂ ਦੇਖਾਂਗੇ ਐਂਡ 'ਤੇ ਜਾ ਕੇ, ਜੋ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਲੈ ਰਹੇ ਆ। ਆ ਉੱਪਰਲਾ ਪਾਸਾ ਜਿਹੜਾ ਜਿਹੜੀ ਉੱਤੇ ਜਿਲਦ ਦਾ ਲੋਕ ਲੱਗਦਾ ਮਹਾਰਾਜ ਨੂੰ, ਜਦੋਂ ਮਹਾਰਾਜ ਦਾ ਅਸੀਂ ਸੁੱਖ ਆਸਣ ਕਰਦੇ ਹਾਂ, ਇਹ ਉੱਪਰ ਜਿਲਦ ਆਉਂਦੀ ਹੈ ਸਾਰੀ। ਅਤੇ ਇਸ ਤਰ੍ਹਾਂ ਲਾ ਕੇ ਇਸ ਤਰ੍ਹਾਂ ਮੋੜ ਦਿੱਤਾ ਗਿਆ। ਇਹ ਕੱਪੜਾ ਸਾਧ ਸੰਗਤ ਜੀ ਬਹੁਤ ਵਧੀਆ, ਅਤੇ ਇੱਦਾਂ ਕੱਪੜੇ ਨਾਲ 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 ਸਫਾਈ ਹੋ ਰਹੀ ਹੈ। ਅਤੇ ਅੱਗੇ ਇਹਨੂੰ ਕੱਪੜਾ ਜਿਹੜਾ ਵਾਧਾ ਸੀ ਉਹ ਸਿੰਘ ਨੇ ਕੱਟ ਦਿੱਤਾ। ਕੱਟ ਕੇ ਤੇ ਹੁਣ ਇਹਨੂੰ ਉੱਪਰ ਮੋੜ ਕੇ ਬੜੀਆ ਵਧੀਆ ਤਰੀਕੇ ਨਾਲ ਇਹਨੂੰ ਜੋੜਿਆ ਜਾਊਗਾ। ਹਾਂ, ਆਹ ਦੇਖੋ ਇਸ ਤਰ੍ਹਾਂ ਕਰਕੇ ਹਾਲੇ ਹੋਰ ਥੋੜ੍ਹਾ ਜਿਹਾ ਕੱਟਣਗੇ ਇਹਨੂੰ। ਆਹ ਜਿਹੜਾ ਕੱਪੜਾ ਵਾਧਾ ਥੋੜ੍ਹਾ ਜਿਹਾ ਹੋਰ ਕੱਟ ਕੇ ਕਿ ਉਹ ਸਜਾਵਟ ਬਣ ਜਾਂਦੀ ਇਹਦੇ ਨਾਲ। ਅਤੇ ਇਸ ਤਰ੍ਹਾਂ ਇਹ ਕੱਪੜੇ ਨੂੰ ਕੱਟ ਦਿੱਤਾ ਗਿਆ ਅਤੇ ਬਹੁਤ ਸੋਹਣੀ ਜਿਲਦ ਬਣ ਜਾਣੀ ਹੈ। ਸੋਹਣੀ ਜਿਲਦ ਬਣ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਆਹ ਜਿਹੜਾ ਫੈਵੀਕੋਲ ਇਹਦੇ ਨਾਲ ਹੋਰ ਸਖਤ ਹੋ ਜਾਂਦਾ, ਵਧੀਆ ਤਰੀਕੇ ਨਾਲ ਜੁੜ ਜਾਂਦਾ। ਇਹਦੇ ਉੱਪਰ ਜਿਹੜਾ ਇਹਨਾਂ ਨੇ ਮੋੜ ਦੇਣਾ, ਇੱਥੋਂ ਜਿਲਦ ਜਿਹੜੀ ਖਰਾਬ ਨਹੀਂ ਹੁੰਦੀ। ਇਹਦੇ ਨਾਲ ਬੜੀ ਸਾਧ ਸੰਗਤ ਜੀ ਮਹਾਰਾਜ ਦੇ ਸਰੂਪ ਦੀ ਸੰਭਾਲ ਹੋ ਜਾਣੀ ਹੈ ਅਤੇ ਮਹਾਰਾਜ ਦੇ ਸਰੂਪ ਦੀ ਜਿਹੜੀ ਲਾਈਫ ਵੱਧ ਜਾਣੀ ਹੈ। ਇੱਦਾਂ ਹੀ ਜਿਹੜੀ ਇਹ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਤੋਂ ਲਵੇ, ਹਰ ਇੱਕ ਗੁਰੂ ਘਰ ਦੀ ਕਮੇਟੀ ਤੋਂ ਸੇਵਾ ਲਵੇ, ਹਰ ਇੱਕ ਗ੍ਰੰਥੀ ਨੂੰ ਇਹ ਸੇਵਾ ਦੀ ਸੋਝੀ ਦੇਵੇ, ਕਿਉਂਕਿ ਗ੍ਰੰਥੀ ਨੇ ਸੇਵਾ ਕਰਾਉਣੀ ਹੁੰਦੀ ਹੈ। ਗ੍ਰੰਥੀ ਗੁਰੂ ਮਹਾਰਾਜ ਦੇ ਵਜ਼ੀਰ ਆ ਅਤੇ ਗ੍ਰੰਥੀ ਨੇ ਹੀ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਨਾ ਹੁੰਦਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਫੁਰਨਾ ਜਿਹੜਾ ਹਰ ਇੱਕ ਗ੍ਰੰਥੀ ਨੂੰ, ਹਰ ਇੱਕ ਪ੍ਰਬੰਧਕ ਨੂੰ ਅਤੇ ਜੇ ਗੁਰੂ ਘਰ ਦੀ ਬੜੇ ਅੱਛੇ ਤਰੀਕੇ ਨਾਲ ਸੇਵਾ ਸੰਭਾਲ ਹੋ ਸਕਦੀ ਹੈ। ਅੱਗੇ ਸਾਧ ਸੰਗਤ ਜੀ ਦੇਖੋ, ਇਹ ਜਿਹੜਾ ਕਾਗਜ਼ ਹੈ, ਇਹ ਹੁਣ ਜਿਹੜਾ ਕੱਪੜਾ ਲਗਾਇਆ ਸੀ ਨਾ, ਕੱਪੜੇ ਦੇ ਉੱਪਰ ਜਿਹੜੀ ਵਿਚਾਲੇ ਜਗ੍ਹਾ ਬਚੀ ਸੀ, ਲੋਕ ਲਾਏ ਸੀ ਪਹਿਲਾਂ, ਫਿਰ ਕੱਪੜਾ ਲਾਇਆ, ਉਹਦੇ ਉੱਤੇ ਕਾਗਜ਼ ਲਾਇਆ ਜਾ ਰਿਹਾ। ਆਹ ਦੇਖੋ ਬੜੇ ਵਧੀਆ ਤਰੀਕੇ ਨਾਲ ਅਤੇ ਬੜੀ ਸੋਹਣੀ ਸਜਾਵਟ ਜਿਹੜੀ ਬਣ ਰਹੀ ਹੈ। ਇਹ ਕੱਪੜੇ ਨੂੰ ਢੱਕ ਦਿੱਤਾ ਗਿਆ, ਜਿਹੜਾ ਲੋਕਾਂ ਵਾਲਾ ਕੱਪੜਾ ਸੀ ਇਹ ਢੱਕਿਆ ਗਿਆ ਅਤੇ ਇਹਦੇ ਉੱਪਰ ਜਿਹੜਾ ਬੜਾ ਸੋਹਣਾ ਕਾਗਜ਼ ਹੈ, ਇਹ ਕਾਗਜ਼ ਚਪੇਟ ਦਿੱਤਾ ਜਾਊਗਾ ਅਤੇ ਇਹਦੇ ਨਾਲ ਹੋਰ ਜਿਹੜੀ ਮਜ਼ਬੂਤੀ ਵੀ ਹੋਊਗੀ ਅਤੇ ਸਜਾਵਟ ਵੀ ਬਣੂਗੀ। ਜਿਹੜੇ ਮਹਾਰਾਜ ਦੇ ਨਾਲ ਬਾਣੀ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੇ ਆਹ ਦੇਖੋ ਬੜੀ ਸੋਹਣੀ ਸਜਾਵਟ ਬਣ ਗਈ ਹੈ। ਵਾਹਿਗੁਰੂ ਦੀ ਕਿਰਪਾ ਹੋ ਗਈ, ਬਹੁਤ ਸੋਹਣੇ ਸਰੂਪ ਬਣ ਗਏ ਆ। ਸੱਚਖੰਡ ਦੇ ਵਿੱਚ ਅਸੀਂ ਪਏ ਦੇਖ ਰਹੇ ਹਾਂ।
ਤੇ ਅੱਗੇ ਸਾਧ ਸੰਗਤ ਜੀ ਸੰਪੂਰਨਤਾ ਦੀ ਅਰਦਾਸ ਹੋਵੇਗੀ ਤੇ ਮਹਾਰਾਜ ਬਖਸ਼ਿਸ਼ਾਂ ਕਰਨਗੇ। ਆਪ ਹੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।
ਦੇ ਤਾਨ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਸੰਗਤਾਂ ਦੀ ਦੋ ਕਰੋੜ ਅਰਦਾਸ ਬੇਨਤੀ ਜੋਦਰੀ ਪਾਤਸ਼ਾਹ ਜੀ, ਆਪ ਜੀ ਦੇ ਵਸਾਏ ਹੋਏ ਨਗਰ ਪਿੰਡ ਧੂੜਕੋਟ ਦੀ ਸਰਬੱਤ ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ ਪਾਤਸ਼ਾਹ ਜੀ ਆਪ ਜੀ ਦੇ ਸਰੂਪਾਂ ਦੀਆਂ ਜਿਲਦਾਂ ਬੰਨ੍ਹਣ ਦੀ ਸੇਵਾ ਕੀਤੀ। ਪਾਤਸ਼ਾਹ ਜੀ, ਸੇਵਾ ਕਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਬੱਚੇ ਸਮਝ ਕੇ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ, ਸੇਵਾ ਥਾਈਂ ਪਾਉਣੀ, ਲੇਖੇ ਦੇ ਵਿੱਚ ਲਾਉਣੀ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਜੀ, ਇਸ ਸਮੇਂ ਆਪਣੇ ਪਲੰਘਾਂ ਤੇ ਵਿਸ਼ਰਾਮ ਕਰੋ, ਸੇਵਕਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੇ, ਨਾਨਕ ਨਾਮ ਚੜ੍ਹਦੀ। ਅੱਛਾ ਜੀ, ਆਪਣੇ ਨਗਰ ਦੇ ਵਿੱਚ ਆਪਾਂ ਜੋ ਤੁਸੀਂ ਵੀਡੀਓ ਦੇਖ ਚੁੱਕੇ ਹੋ, ਉਹਦੇ ਵਿੱਚ ਮਹਾਰਾਜ ਸਰੂਪਾਂ ਦੀ ਸੇਵਾ ਹੋਈ ਹੈ, ਜਿਲਦਾਂ ਬੰਨੀਆਂ, ਬਹੁਤ ਸੋਹਣੇ ਸਰੂਪ ਬਣ ਗਏ ਨੇ। ਸੋ ਜਿੱਥੋਂ ਤੱਕ ਸਾਡੀ ਵੀਡੀਓ ਇਹ ਜਾਂਦੀ ਹੈ, ਗ੍ਰੰਥੀ ਸਿੰਘਾਂ ਨੂੰ, ਖਾਸ ਕਰਕੇ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਹੈ ਕਿ ਭਾਈ ਜ਼ਰੂਰ ਤੁਹਾਡੇ ਗੁਰਦੁਆਰਾ ਸਾਹਿਬ ਜਿੱਥੇ ਵੀ ਸਰੂਪ ਪਏ ਨੇ, ਬਿਰਧ ਸਰੂਪ ਪਏ ਨੇ ਜਾਂ ਜਿਲਦਾਂ ਫਟੀਆਂ ਨੇ ਜਾਂ ਅੰਗ ਫਟੇ ਨੇ, ਤਾਂ ਮਿਹਰਬਾਨੀ ਕਰਕੇ ਭਾਈ ਉਹਨਾਂ ਨੂੰ ਜ਼ਰੂਰ ਤੁਸੀਂ ਇਹ ਰਿਪੇਅਰ ਕਰਾਓ। ਜ਼ਰੂਰ ਸਾਡਾ ਹੱਕ ਬਣਦਾ ਹੈ, ਤਾਂ ਕਿ ਭਾਈ ਅੱਗੇ ਤੋਂ ਆਉਣ ਵਾਲਾ ਸਮਾਂ ਜਿਹੜਾ ਮਹਾਰਾਜ ਸਰੂਪ, ਨਵੇਂ ਸਰੂਪ ਬਿਲਕੁਲ ਬੰਦ ਹੋ ਰਹੇ ਨੇ। ਸੋ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ ਜੀ।
ਹਾਂਜੀ ਸਾਧ ਸੰਗਤ ਜੀ, ਗੁਰੂ ਦੇ ਸਿੱਖ ਕੌਣ ਚੈਨਲ ਤੇ ਪੇਜ ਨੂੰ ਫੋਲੋ ਕਰ ਲਓ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ।